ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਆ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਮੌੜ ਮੰਡੀ ਤੋਂ ਖੋਖਰ ਕਲਾਂ। ਕਹਿੰਦੇ ਉੱਥੇ ਗਊਸ਼ਾਲਾ ਬਣੀ ਹੋਈ ਆ, ਵਧੀਆ ਬਣੀ ਹੋਈ ਆ, ਦੇਖਣ ਯੋਗ ਆ। ਤੇ ਜਾ ਕੇ ਦੇਖਦੇ ਆ ਕਿੱਦਾਂ ਦੀ ਬਣੀ ਹੋਈ ਆ ਤੇ ਕਿੰਨੇ ਕਿਲੋਮੀਟਰ ਪੈਂਦੀ ਹੈ। ਸਫ਼ਰ ਆਪਣਾ ਹੋਊਗਾ ਸਾਈਕਲ ਤੇ ਹੋਊਗਾ, ਜਿੱਦਾਂ ਲਾਸਟ ਟਾਈਮ ਸੀ ਆਪਾਂ। ਠੀਕ ਹੈ, ਹਾਲੇ ਤਾਂ ਆਨੰਦ ਮਾਣਾਂਗੇ ਕੁਦਰਤ ਦੀ ਜਿਹੜੀ ਖੂਬਸੂਰਤੀ ਹੈ ਉਸ ਦਾ, ਤੇ ਨਾਲੇ ਆਪਾਂ ਗਊਸ਼ਾਲਾ ਵਿਜ਼ਿਟ ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਪੁਲ ਚੜ੍ਹਨਾ ਮਾਨਸਾ ਬਠਿੰਡਾ ਰੋਡ ਜਾਣ ਵਾਸਤੇ ਇਹ ਵਾਲਾ। ਸਵੇਰੇ ਸਵੇਰੇ ਮਾਰਨਿੰਗ ਦੇ ਵਿੱਚ ਸਾਈਕਲਿੰਗ ਕਰਨ ਦਾ ਮਜ਼ਾ ਵੱਖਰਾ ਹੀ ਹੈ। ਨਾਲ ਨਾਲ ਐਕਸਰਸਾਈਜ਼ ਕਰ ਰਹੇ ਨੇ ਮੁੰਡੇ। ਜਿਹੜਾ ਪੁਲ ਬਣਿਆ ਸੀ, ਸਟਾਰਟ ਹੋਇਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਤਕਰੀਬਨ ਦੋ ਹਜ਼ਾਰ ਵੀਹ ਦੇ ਵਿੱਚ ਕੰਪਲੀਟ ਹੋ ਗਿਆ ਸੀ। ਦੋ ਹਜ਼ਾਰ ਵੀਹ ਦੇ ਵਿੱਚ ਕੰਪਲੀਟ ਹੋਣ ਤੋਂ ਬਾਅਦ ਪੰਜ ਕੁ ਸਾਲ ਹੋਏ ਨੇ, ਦੋ ਹਜ਼ਾਰ ਪੱਚੀ ਚੱਲ ਰਿਹਾ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ। ਆਪਣਾ ਅੱਜ ਤਰੀਕ ਹੈਗੀ ਹੈ ਇੱਕੀ, ਦੋ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਹੋਇਆ। ਪੰਜ ਕੁ ਸਾਲਾਂ ਦੇ ਵਿੱਚ ਵਿੱਚ ਹੀ ਬੱਤੀ ਗੁੱਲ ਕਰਤੀ। ਜਿਨ੍ਹਾਂ ਦੀ ਵੀ ਡਿਊਟੀ ਲੱਗੀ ਹੈ, ਬਸ ਠੀਕ ਹੈ, ਇੱਕ ਆਪਦੀ ਜਿਹੜਾ ਮੇਨਟੇਨੈਂਸ ਦੇ ਚਾਰਜੇਸ ਵਗੈਰਾ ਪਾ ਦਿੰਦੇ ਹੋਣੇ ਆ। ਪਰ ਬੱਤੀਆਂ ਦੇਖੋ, ਚਾਨਣ ਵੇਖੋ ਕਿੰਨਾ ਯਾਰ। ਠੀਕ ਹੈ, ਅੱਜ ਫਿਰ ਮੈਂ ਲੇਟ ਆ, ਛੁੱਟੀ ਹੋਣ ਕਰਕੇ ਦੁਸਹਿਰਾ ਸੀ, ਘਰੋਂ ਲੇਟ ਨਿਕਲਿਆ, ਅੱਗੇ ਥੋੜ੍ਹਾ ਜਲਦੀ ਆ ਜਾਂਦਾ ਹੁੰਦਾ। ਤੇ ਬੱਤੀਆਂ, ਹਨੇਰਾ ਬਹੁਤ ਹੁੰਦਾ, ਜਿਹਦੇ ਕਰਕੇ ਕੀ ਆ ਐਕਸੀਡੈਂਟ ਹੋਣ ਦਾ ਜਿਹੜਾ ਐਕਸੀਡੈਂਟ ਜ਼ਿਆਦਾ ਹੁੰਦੇ ਨੇ। ਠੀਕ ਕੀ ਆ, ਜਦੋਂ ਫਿਰ ਪਸ਼ੂ ਪਸ਼ੂ ਟੱਪਦੇ ਆ ਰਸਤੇ ਦੇ ਵਿੱਚ। ਜਿਹੜੀ ਆਪਣੀ ਇਹ ਵੀਡੀਓ ਜਾਊਗੀ ਜ਼ਿਆਦਾ ਲੰਮੀ ਨਹੀਂ ਜਾਊਗੀ, ਪੰਦਰਾਂ ਵੀਹ ਮਿੰਟ ਦੀ ਵੀਡੀਓ ਬਣਾਵਾਂਗੇ ਆਪਾਂ।
ਤਾਂ ਵੀਡੀਓ ਨੂੰ ਪੂਰੀ ਵੇਖਿਆ ਕਰੋ ਤਾਂ ਜੋ ਕੀ ਆ ਇਹਦੇ ਨਾਲ ਮੈਨੂੰ ਵੀ ਹੌਸਲਾ ਮਿਲੇ ਵੀ ਆਪਾਂ ਜਿਹੜੀ ਵੀ ਵੀਡੀਓ ਪਾਉਣੇ ਆ, ਦਸ ਪੰਦਰਾਂ ਮਿੰਟ ਦੀ ਵੀਡੀਓ ਪਾਉਣੇ ਆ, ਕੋਈ ਇੱਦਾਂ ਨਹੀਂ ਹੈਗਾ ਗਾ ਵੀ ਆਪਾਂ ਬਾਈਕ ਜਾਂ ਗੱਡੀ ਚੱਕੀ ਘਰੋਂ, ਠੀਕ ਹੈ ਜੀ, ਚੱਲ ਪਏ। ਆਪਾਂ ਆਪਣੇ ਸਾਈਕਲ ਤੇ ਕਰਦੇ ਆ ਸਫ਼ਰ ਜਿੰਨਾ ਵੀ ਕਰਦੇ ਆ, ਤੇ ਤੁਹਾਨੂੰ ਦਿਖਾਉਣੇ ਆ ਵੀਡੀਓ, ਮੰਨ ਲਓ ਜਿਹੜੇ ਵੀ ਹੁੰਦੇ ਆ ਆਪਣਾ ਜਿੱਥੇ ਪਹੁੰਚਣਾ ਜਾ ਕੇ ਉੱਥੋਂ ਦੇ ਜਿਹੜੇ ਵਿਊ ਦਿਖਾਉਣੇ ਆ। ਠੀਕ ਹੈ, ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਦੱਬ ਕੇ ਕਰਿਓ। ਜਾਂ ਅਗਲੀ ਵੀਡੀਓ ਬਣਾਉਣ ਲੱਗੇ ਮੈਂ ਥੋੜ੍ਹਾ ਜਿਹਾ ਜਲਦੀ ਕੋਸ਼ਿਸ਼ ਕਰਾਂ। ਜਾਂਦਾ ਤੀਹ ਪੈਂਤੀ ਦੀ ਸਪੀਡ ਤੇ ਜਾਂਦਾ ਢਲਾਣ, ਉੱਧਰੋਂ ਚੜ੍ਹਨ ਲੱਗੇ ਥੋੜ੍ਹੇ ਜਿਹਾ ਔਖੇ ਹੋਏ ਸੀ। ਹਾਂਜੀ, ਆਪਾਂ ਮੌੜ ਚੌਂਕ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿਹੜਾ ਬਠਿੰਡਾ ਰਾਮਪੁਰੇ ਜਿੱਥੋਂ ਰਾਹ ਜਾਂਦਾ। ਇੱਧਰਲਾ ਜਿਹੜਾ ਜਿਹੜਾ ਇਹ ਵਾਲਾ ਜਿਹੜਾ ਜਾਂਦਾ ਰਾਹ ਜਾਂਦਾ ਸੜਕ, ਮਤਲਬ ਆਪਣਾ ਮੇਨ ਸੜਕ ਕਹਿੰਦੇ ਆ ਰਾਮਪੁਰਾ ਫੂਲ ਨੂੰ ਜਾਂਦੀ ਆ, ਸਿੱਧਾ ਉੱਧਰ ਆਪਣਾ ਬਠਿੰਡਾ ਨੂੰ ਲੰਘ ਜਾਂਦਾ। ਤੇ ਇੱਧਰੋਂ ਆਪਾਂ ਆਏ ਆ ਤਲਵੰਡੀ ਸਾਬੋ ਤੋਂ। ਜਾਣਾ ਆਪਾਂ ਨੇ ਕੀ ਆ ਇੱਧਰ ਮਾਨਸਾ ਵਾਲੀ ਸਾਈਡ, ਤਕਰੀਬਨ ਪੰਦਰਾਂ ਤੋਂ ਵੀਹ ਕਿਲੋਮੀਟਰ ਜਾਵਾਂਗੇ। ਉੱਥੋਂ ਰਸਤਾ ਮੁੜੂਗਾ ਭੈਣ ਭੈਣੀ ਬਾਗੇ ਪਿੰਡ ਜਾ ਕੇ ਰਸਤਾ ਮੁੜੂਗਾ ਖੋਖਰ ਕਲਾਂ ਨੂੰ। ਤੇ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਦੱਸਦਾ ਆਪਾਂ ਕਿੱਥੋਂ ਕਿੱਧਰ ਜਾਣਾ। ਤੇ ਬਾਕੀ ਮਿਲਦੇ ਆਂ ਭੈਣੀ ਬਾਗਾ ਪਹੁੰਚ ਕੇ। ਭੈਣੀ ਬੱਗਾ ਪਿੰਡ ਪਹੁੰਚ ਚੁੱਕੇ ਹਾਂ, ਸਾਹਮਣੇ ਹੈਗਾ ਆਪਣਾ ਭੈਣੀ ਬੱਗਾ ਪਿੰਡ ਤੇ ਇੱਧਰੋਂ ਆਪਾਂ ਆਏ ਹਾਂ ਬਠਿੰਡੇ ਵਾਲੀ ਸਾਈਡ ਤੋਂ। ਇੱਧਰ ਅੱਗੇ ਰਹਿ ਜਾਂਦਾ ਮਾਨਸਾ, ਸਿੱਧਾ ਜਾਂਦਾ ਇਹ ਮਾਨਸਾ। ਆਪਾਂ ਮਾਨਸਾ ਨਹੀਂ ਜਾਣਾ, ਰਸਤੇ 'ਚੋਂ ਭੈਣੀ ਬੱਗੇ ਸਾਹਮਣੇ ਸੜਕ ਮੁੜਦੀ ਹੈ ਇੱਧਰ, ਇੱਧਰ ਜਾਣਾ ਆਪਾਂ ਨੇ। ਅੱਗੇ ਦੇਖਦੇ ਹਾਂ ਕਿੰਨੇ ਕਿਲੋਮੀਟਰ ਆ ਗਊਸ਼ਾਲਾ ਜਿਹੜੀ ਆਪਣੀ ਖੋਖਰ ਕਲਾਂ ਦੀ। ਕੁਦਰਤ ਦੇ ਨਜ਼ਾਰੇ। ਟਾਈਮ ਤਕਰੀਬਨ ਪੌਣੇ ਸੱਤ, ਸਾਢੇ ਛੇ, ਪੌਣੇ ਸੱਤ ਹੋ ਗਏ ਹੋਣੇ ਆ। ਇੱਕ ਥੋੜ੍ਹੀ ਜਿਹੀ ਗਲਤੀ ਹੋਈ ਅੱਜ ਆਪਣੇ ਤੋਂ। ਮੈਂ ਤੁਹਾਨੂੰ ਹੁਣ ਸਿੱਧਾ ਪਹੁੰਚ ਕੇ ਨਹੀਂ ਦੱਸ ਸਕਦਾ ਵੀ ਆਪਾਂ ਕਿੰਨੇ ਕਿਲੋਮੀਟਰ ਚੱਲ ਕੇ ਆਏ ਆ ਗਊਸ਼ਾਲਾ ਤੱਕ। ਉਹਦਾ ਕਾਰਨ ਆ ਵੀ ਆਪਣੀ ਅੱਜ ਸਟਰਾਵਾ ਐਪ ਮੌੜ ਚੌਂਕ ਦੇ ਵਿੱਚ ਬੰਦ ਹੋ ਗਈ ਸੀ ਜਦੋਂ ਆਪਾਂ ਵੀਡੀਓ ਬਣਾਉਣ ਲੱਗੇ ਸੀ, ਉਦੋਂ ਮੈਂ ਬੰਦ ਕੀਤੀ ਸੀ ਇੱਕ ਵਾਰ ਵੀ ਚੱਲਣ ਲੱਗੇ ਚਲਾ ਲਾਂਗੇ ਚੱਲ, ਬਟ ਚੱਲਣ ਲੱਗੇ ਕੀ ਹੋਇਆ, ਆਪਾਂ ਚਲਾਉਣੀ ਭੁੱਲ ਗਏ। ਦਸ ਕਿਲੋਮੀਟਰ ਅੱਗੇ ਆ ਕੇ ਪਤਾ ਲੱਗਿਆ ਜਦੋਂ ਰੁਕੇ ਉੱਥੇ ਘੁੰਮਣ ਕਲਾਂ ਲੰਘ ਕੇ ਵੀ ਸਟਰਾਵਾ ਆਪਣੀ ਐਪ ਤਾਂ ਇਹ ਚੱਲੀ ਹੋਈ ਨਹੀਂ, ਤਾਂ ਸਟਰਾਵਾ ਐਪ ਤਕਰੀਬਨ ਦਸ ਕਿਲੋਮੀਟਰ ਪਿੱਛੇ ਸ਼ੋਅ ਕਰ ਰਹੀ ਆ ਆਪਾਂ ਨੂੰ। ਚਲੋ ਬਾਕੀ ਜਾਣ ਵੇਲੇ ਜਿੰਨਾ ਵੀ ਕਿਲੋਮੀਟਰ ਚੱਲੂਗਾ ਆਪਾਂ ਦਸ ਕਿਲੋਮੀਟਰ ਪਲੱਸ ਕਰ ਲਾਂਗੇ ਵੀ ਅਪ ਡਾਊਨ ਕਿੰਨਾ ਪੈਂਦਾ ਜਾਂ ਇੱਕ ਸਾਈਡ ਕਿੰਨੀ ਪੈਂਦੀ ਆ, ਕਲੀਅਰ ਕਰ ਦਾਂਗੇ ਤੁਹਾਨੂੰ। ਸਿੱਧਾ ਆਉਂਦੇ ਆਉਂਦੇ ਤਕਰੀਬਨ ਦਸ ਪੰਦਰਾਂ ਮਿੰਟਾਂ ਤੋਂ ਬਾਅਦ ਸਾਈਨ ਲੱਗਿਆ ਹੋਇਆ ਗਊਸ਼ਾਲਾ ਜ਼ਿਲ੍ਹਾ ਪਸ਼ੂ ਭਲਾਈ ਸੁਸਾਇਟੀ ਮਾਨਸਾ ਗਊਸ਼ਾਲਾ ਖੋਖਰ ਕਲਾਂ, ਫੋਨ ਨੰਬਰ ਲਿਖੇ ਨੇ। ਜਿਹੜਾ ਖੋਖਰ ਕਲਾਂ ਉਹ ਸਿੱਧਾ ਅੱਗੇ ਜਾ ਕੇ ਪਿੰਡ ਆਉਂਦਾ, ਖੋਖਰ ਕਲਾਂ ਆਪਾਂ ਜਾਣਾ ਨਹੀਂ ਹੈਗਾ। ਰਸਤੇ ਵਿੱਚੋਂ ਇਹਦਾ ਰਾਈਟ ਹੈਂਡ ਜੇ ਆਪਾਂ ਭੈਣੀ ਬੱਗ ਤੋਂ ਆਉਣਾ ਯਾਨੀ ਮਾਨਸਾ ਰੋਡ ਕੰਨੀ ਆਉਣਾ ਤਾਂ ਰਾਈਟ ਹੈਂਡ ਮੁੜ ਕੇ ਅੱਗੇ ਜਾ ਕੇ ਆਉਂਦਾ, ਉਹ ਸਾਹਮਣੇ ਦਿਖ ਤਾਂ ਰਹੀ ਆ ਗਊਸ਼ਾਲਾ, ਬਟ ਕੋਲੇ ਜਾਵਾਂਗੇ। ਇਹ ਜਿੱਧਰੋਂ ਆਪਾਂ ਆਏ ਆ ਭੈਣੀ ਬੱਗ ਵਾਲਾ ਰਾਹ ਤੇ ਇਹ ਜਾ ਰਿਹਾ ਖੋਖਰ ਕਲਾਂ ਨੂੰ, ਇਹ ਸਾਈਨ ਇੱਥੋਂ ਮੁੜਨਾ। ਆਜੋ ਜੀ। ਗਊਸ਼ਾਲਾ ਜਿਹੜੀ ਬਾਰ-ਬਾਰ ਬਣੀ ਹੋਈ ਆ, ਟਿੱਬੇ ਜਿਹੇ ਤੇ ਹੈ, ਇਸ ਟਿੱਬੇ ਦੇ ਆ ਰਸਤਾ ਜਾ ਰਿਹਾ। ਵਿਊ ਦੇਖੋ ਇੱਥੋਂ ਦੇ, ਅੱਗੇ ਜਾ ਕੇ ਦੇਖਦੇ ਆ। ਇੱਥੋਂ ਅਜੇ ਪ੍ਰੋਪਰ ਦਿਖ ਨਹੀਂ ਰਹੀ। ਤਕਰੀਬਨ ਵੀਹ ਕੁ ਕਿਲੋਮੀਟਰ, ਵੀਹ ਪੱਚੀ ਕਿਲੋਮੀਟਰ ਤੋਂ ਬਾਅਦ ਗਊਸ਼ਾਲਾ ਗੇਟ ਤੇ ਪਹੁੰਚ ਗਏ ਆਪਾਂ। ਗਊਸ਼ਾਲਾ ਖੋਖਰ ਕਲਾਂ, ਖੋਖਰ ਭੈਣੀ ਰੋਡ, ਪਿੰਡ ਖੋਖਰ ਕਲਾਂ ਮਾਨਸਾ। ਸਰਦਾਰ ਤੇ ਸਰਦਾਰਨੀ ਜੀ ਬੈਠੇ ਨੇ। ਓਏ ਇਹ ਤਾਂ ਕੁਛ ਹੋਰ ਹੀ ਨਿਕਲਿਆ ਬੱਲੇ। ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ। ਕਾਰ ਪਾਰਕਿੰਗ ਪਾਰਕਿੰਗ ਕਰਨੀ ਆ ਇੱਧਰਲੀ ਸਾਈਡ ਰਹਿ ਜਾਂਦੀ ਆ। ਤੇ ਅੱਗੇ ਚੱਲਦੇ ਆ ਫਿਰ। ਆਹ ਦੇਖੋ ਕਿੰਨਾ ਸੋਹਣਾ ਲਿਖਿਆ ਹੋਇਆ, ਕਹਿੰਦੇ ਰੁੱਖਾਂ ਤੋਂ ਜਦੋਂ ਮਿਲੇ ਹਰਿਆਲੀ, ਜੀਵਨ ਨੂੰ ਉਦੋਂ ਮਿਲੇ ਖੁਸ਼ਹਾਲੀ। ਬਿਲਕੁਲ ਰੁੱਖਾਂ ਨਾਲ ਹੀ ਵੀ ਸਭ ਕੁਛ ਆ, ਆਕਸੀਜਨ ਵਗੈਰਾ। ਜੇ ਰੁੱਖ ਨਾ ਹੋਣ ਤਾਂ ਸਾਹ ਲੈਣਾ ਔਖਾ ਹੋ ਜੂ। ਦੇਖੋ ਜੀ ਰੋਜ਼ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ, ਜਿਹੜੇ ਵੈਸੇ ਹੁਣ ਬਹੁਤ ਘੱਟ ਗਏ ਖੇਤਾਂ 'ਚ, ਕਈ ਥਾਵਾਂ 'ਤੇ ਹੈਗੇ ਵੀ ਆ, ਬਟ ਬਹੁਤ ਜ਼ਿਆਦਾ ਦੂਰ ਨੇ। ਉਹ ਆ ਗਿਆ ਉੱਧਰੋਂ ਇੱਕ।
ਇੱਥੇ ਤੁਸੀਂ ਆ ਕੇ ਆਨੰਦ ਲੈ ਸਕਦੇ ਹੋ ਇਸ ਚੀਜ਼ ਦਾ। ਇੱਕ ਬੱਚਾ ਛੋਟਾ ਜਿਹਾ ਇਸ ਤਰ੍ਹਾਂ ਬਣਿਆ ਹੋਇਆ ਆਪਣਾ। ਅੱਗੇ ਚੱਲਦੇ ਹਾਂ ਆਪਾਂ। ਇਹ ਪਾਰਕ ਆ ਬੈਠਣ ਵਾਸਤੇ। ਅੱਜ ਮੈਂ ਵੈਸੇ ਜਿਹੜੀ ਆਪਣੀ ਦੋ ਤਰੀਕ ਦੀ ਦੁਸਹਿਰੇ ਦੀ ਛੁੱਟੀ ਸੀ ਉਹ 'ਤੇ ਆਇਆ, ਜੇ ਸੰਡੇ ਵਗੈਰਾ ਨੂੰ ਆਉਂਦੇ ਤਾਂ ਇੱਥੇ ਬਹੁਤ ਜ਼ਿਆਦਾ ਜਿਹੜੇ ਲੋਕ ਆ ਘੁੰਮਣ ਵਾਸਤੇ ਆਉਂਦੇ ਨੇ, ਸੈਚਰਡੇ ਆਪਦਾ ਇੰਜੋਏ ਕਰਨ ਵਾਸਤੇ, ਕਿਉਂਕਿ ਸੋਹਣੀ ਜਗ੍ਹਾ ਬਣੀ ਹੋਈ ਆ। ਇਹ ਦੇਖੋ ਪੁਰਾਣਾ ਜਿਹੜਾ ਮਤਲਬ ਵੀ ਆਪਣਾ ਬਹੁਤ ਪੁਰਾਣਾ ਗੇਟ ਹੈ, ਜਿੱਦਾਂ ਪੁਰਾਣੇ ਆਪਣੇ ਪਹਿਲਾਂ ਹੁੰਦੇ ਸੀਗੇ ਉਸ ਤਰ੍ਹਾਂ। ਇਹ ਵਾਲਾ ਗੇਟ ਦੇਖੋ। ਇਹ ਪਾਰਕ ਤੇ ਗਊਸ਼ਾਲਾ ਤੁਹਾਡੀ ਆਪਣੀ ਹੈ ਤੇ ਇਸ ਦੀ ਸਾਫ਼ ਸਫਾਈ ਅਤੇ ਸਾਂਭ ਸੰਭਾਲ ਲਈ ਆਪਣਾ ਸਹਿਯੋਗ ਦਿਓ ਜ਼ਰੂਰ ਬਾਈ। ਜੇ ਇਹਨਾਂ ਨੇ ਆਪਾਂ ਨੂੰ ਇੱਕ ਘੁੰਮਣ ਫਿਰਨ ਲਈ ਵਧੀਆ ਜਗ੍ਹਾ ਬਣਾ ਕੇ ਦਿੱਤੀ ਹੈ ਤਾਂ ਉਹਦੀ ਸਫਾਈ ਰੱਖਣਾ ਵੀ ਆਪਣਾ ਫਰਜ਼ ਆ। ਇਹ ਦੇਖੋ, ਆਜੋ ਮਿੱਤਰੋ ਅੱਗੇ ਚੱਲਦੇ ਹਾਂ। ਪਹਿਲਾਂ ਗੇਟ ਵੀ ਦੀ ਚੱਲਦੇ ਹਾਂ ਇੱਧਰ ਦੀ, ਬਾਕੀ ਦੂਸਰੀ ਸਾਈਡ ਫਿਰ ਚੱਲਾਂਗੇ। ਇੱਧਰ ਵੀ ਦੇਖ ਲਈ ਹੈ ਕੀ ਉਹ ਬੱਲੇ ਖਰਗੋਸ਼ ਯਾਰ, ਕੱਲੀਆਂ ਗਊਆਂ ਹੀ ਨਹੀਂ ਇੱਥੇ, ਖਰਗੋਸ਼ ਵੀ ਨੇ, ਜਿਹੜੇ ਰੈਬਿਟ ਕਹਿ ਦਿੰਦੇ ਆਪਾਂ ਅੰਗਰੇਜ਼ੀ ਦੇ ਵਿੱਚ। ਦੇਖੋ ਦੇਖੀਏ ਕਰਕੇ, ਨਹੀਂ ਯਾਰ ਕੁਛ ਨਹੀਂ ਕਹਿੰਦੇ, ਸੋਹਣੇ ਆ। ਇੱਧਰ ਬੱਚਿਆਂ ਲਈ ਜਿਹੜੀ ਟ੍ਰੇਨ ਆ ਇਹ ਵੀ ਵਰਕਿੰਗ ਦੇ ਵਿੱਚ ਆ, ਬਟ ਇਹ ਸੰਡੇ ਨੂੰ ਚਲਾਉਂਦੇ ਨੇ, ਕਿਉਂਕਿ ਜੇ ਹੁਣ ਸੰਡੇ ਨੂੰ ਆਉਣਗੇ ਫੈਮਿਲੀ ਵਗੈਰਾ ਆਉਂਦੇ ਨੇ, ਬੱਚੇ ਆਉਂਦੇ ਨੇ ਘੁੰਮਣ ਫਿਰਨ ਵਾਸਤੇ, ਤਾਂ ਉਦੋਂ ਚਲਾਉਂਦੇ ਨੇ। ਇੱਧਰ ਤੁਹਾਨੂੰ ਮੈਂ ਬਾਅਦ ਵਿੱਚ ਲੈ ਕੇ ਜਾਂਦਾ ਜਿਹੜਾ ਆਪਣਾ ਪੁਰਾਣਾ ਵਿਰਸਾ, ਤੇ ਅੱਗੇ ਦੇਖਦੇ ਹਾਂ ਘੋੜਾ ਕਾਠੀ ਛੋਟੇ ਬੱਚਿਆਂ ਲਈ ਬੈਠਣ ਵਾਸਤੇ ਬਣਾਇਆ ਹੋਇਆ। ਹਾਂ ਵੇਖੋ ਬਈ, ਸੰਡੇ ਨੂੰ ਤੁਸੀਂ ਵਧੀਆ ਆ ਕੇ ਇੱਥੇ ਇੰਜੋਏ ਕਰ ਸਕਦੇ ਹੋ। ਬੋਟ ਇਹ ਵੀ ਤਕਰੀਬਨ ਚੱਲਦੀ ਹੁੰਦੀ ਆ ਸੰਡੇ ਨੂੰ, ਤਾਂ ਇੱਥੇ ਸਫਾਈ ਵਗੈਰਾ ਕਰ ਦਿੰਦੇ ਹੁੰਦੇ ਨੇ। ਤੇ ਅੱਜ ਦਿਨ ਬੁੱਧਵਾਰ ਸੀ, ਦੁਸਹਿਰਾ ਨਹੀਂ ਸੌਰੀ ਵੀਰਵਾਰ, ਦਿਨ ਵੀਰਵਾਰ ਸੀ। ਤੇ ਅੱਗੇ ਵੀ ਹੈਗਾ ਯਾਰ ਬਣਿਆ ਹੋਇਆ ਤਾਂ, ਇੱਧਰ ਆਪਾਂ ਜਾ ਕੇ ਦਿਖਾਈਏ ਤੁਹਾਨੂੰ। ਸਫਾਈ ਵਗੈਰਾ ਘੱਟ ਆ, ਅੱਜ ਕੀਤੀ ਹੋਈ ਵੈਸੇ, ਸ਼ਾਇਦ ਕਰ ਦਿੰਦੇ ਹੋਣ ਤਾਂ ਕੁਛ ਨਹੀਂ ਪਤਾ। ਆਪਾਂ ਤਾਂ ਅੱਜ ਆਏ ਹਾਂ ਦੇਖਣ ਵਾਸਤੇ। ਹੁਣ ਤਾਂ ਯਾਰ ਸਫਾਈ ਬਹੁਤ ਘੱਟ ਕਰਦੇ, ਬਸ ਠੀਕ ਹੈ। ਚਲੋ ਕੀ ਪਤਾ ਅੱਗੇ ਤੋਂ ਕਰ ਦਿਆ ਕਰਨ। ਅੱਗੇ ਬੱਚਿਆਂ ਦੇ ਝੂਲੇ, ਉੱਧਰ ਤੁਹਾਨੂੰ ਲੈ ਕੇ ਚੱਲਦਾ। ਇੱਕ ਇੱਥੇ ਰਸਤੇ 'ਚ ਨਾ ਗਰਾਊਂਡ ਆਇਆ ਸੀ ਭੈਣੀ ਬਾਗੇ ਦਾ, ਉਹਦੇ ਬੱਚੇ ਬਹੁਤ ਵਧੀਆ ਖੇਡ ਰਹੇ ਸੀ, ਜਾਣੀ ਵਧੀਆ ਬੱਚਿਆਂ ਦਾ ਖੇਡਣ ਦਾ, ਨਾਲੇ ਬੱਚਿਆਂ ਦਾ ਵਧੀਆ ਇੰਜੋਏ ਕਰ ਰਹੇ ਸੀ ਖੇਡ ਕੇ, ਨਾਲੇ ਫਿਟਨੈਸ ਨਾਲੇ ਕੀ ਆ, ਖੇਡਣ ਖੇਡ ਰਹੇ ਸੀ, ਆਪਦਾ ਇੰਜੋਏ ਕਰ ਰਹੇ ਸੀਗੇ। ਅਤੇ ਤੁਹਾਨੂੰ ਉਹ ਵੀ ਗਰਾਊਂਡ ਵਿਜ਼ਿਟ ਕਰਾਊਂਗਾ ਕਦੇ ਨਾ ਕਦੇ। ਜੇ ਤੁਸੀਂ ਦੇਖੋ ਬੱਚਿਆਂ ਦੇ ਜਿਹੜੇ ਝੂਲੇ ਆ, ਇਹ ਫ੍ਰੀ ਆਫ ਕੋਸਟ ਹੋਣਗੇ ਝੂਲੇ। ਇਹਦੀ ਸ਼ਾਇਦ ਕੋਈ ਇੱਥੇ ਲਿਖ ਰੱਖਿਆ ਬਾਈ ਇਹਨਾਂ ਨੇ ਯਾਰ, ਕਹਿੰਦੇ ਦੇਖੋ ਤੁਸੀਂ, ਕਹਿੰਦੇ ਸੀ ਸੀ ਟੀ ਵੀ ਕੈਮਰੇ ਨਿਗਰਾਨੀ ਵਿੱਚੋਂ ਲੱਗੇ ਹੋਣਗੇ ਇੱਥੇ, ਐ ਨਹੀਂ ਪਤਾ ਕਿੱਥੇ ਲੱਗੇ ਹੋਏ ਨੇ। ਇੱਕ ਵਾਰ ਪਹਿਲਾਂ ਆਇਆ ਸੀ ਉਦੋਂ ਤਾਂ ਇਹ ਵੀ ਵਧੀਆ ਸਾਫ਼ ਸੁਥਰਾ ਸੀ, ਹੁਣ ਤਾਂ ਸਫਾਈ ਬਹੁਤ ਘੱਟ ਬਿਲਕੁਲ। ਚਲੋ ਦੇਖ ਰਹੇ ਹੋ ਤੁਸੀਂ, ਜ਼ਿਆਦਾ ਨਹੀਂ ਕਹੂੰਗਾ ਕੁਛ। ਹੁਣ ਤੁਹਾਨੂੰ ਉੱਧਰਲੀ ਸਾਈਡ ਲੈ ਕੇ ਚੱਲਦਾ ਜਿੱਧਰ ਮੰਨ ਲਓ ਭਲਾ ਪੰਜਾਬੀ ਵਿਰਸਾ ਆਪਣਾ, ਪਰ ਪੰਜਾਬੀ ਯਾਨੀ ਜਿੱਦਾਂ ਪਹਿਲਾਂ ਜਿੱਦਾਂ ਆਪਣੇ ਘਰ ਹੁੰਦੇ ਸੀ, ਪੁਰਾਣੇ ਘਰ ਹੁੰਦੇ ਸੀ, ਯਾਨੀ ਮਿੱਟੀ ਦੇ ਘਰ ਹੁੰਦੇ ਸੀ, ਉਹ ਤੁਹਾਨੂੰ ਦਿਖਾ ਦਿਖਾ ਰਹੇ ਹਾਂ ਅੱਗੇ ਜਾ ਕੇ। ਚਲੋ ਬੱਚਿਆਂ ਦੇ ਝੂਲੇ, ਪਾਰਕ ਇਹ ਸੀ ਬਾਈ ਉਹ ਜਿਹੜਾ ਤੁਹਾਨੂੰ ਕਹਿ ਰਿਹਾ ਸੀਗਾ, ਪੁਰਾਣੇ ਜਿੱਦਾਂ ਆਪਣੇ ਪੁਰਾਣੇ ਘਰ ਹੁੰਦੇ ਸੀ ਉੱਦਾਂ ਦਾ ਮਿੱਟੀ ਨਾਲ ਲਿਪਿਆ ਹੋਇਆ। ਇੱਦਾਂ ਪੁਰਾਣੀਆਂ ਸੁੱਚਾਂ, ਪਰ ਛੱਤ ਨੂੰ ਵੀ ਮਿੱਟੀ ਨਾਲ ਲਿਪ ਰੱਖਿਆ। ਖੂਹ ਜਿਵੇਂ ਆਪਣਾ ਪਾਣੀ ਕੱਢਦੀਆਂ ਸੀ ਬੁੜੀਆਂ, ਇਹ ਤਾਂ ਪਾਣੀ ਵਾਲਾ ਉੱਚਾ ਆਇਆ ਪਿਆ।
ਗੱਡਾ, ਹਲ, ਟੋਕੇ ਵਾਲੀ ਮਸ਼ੀਨ ਲਾ ਰੱਖੀ ਹੈ ਬਾਈਆਂ ਨੇ। ਉੱਪਰ ਚੜ੍ਹਨ ਵਾਸਤੇ ਪੌੜੀਆਂ ਵੀ ਹੈਗੀਆਂ, ਜਾ ਕੇ ਆਵਾਂਗੇ, ਰੁਕ ਜਾਓ। ਪੰਗੇ ਤਾਂ ਆਪਾਂ ਲੈਣੀ ਆ। ਤੇ ਲਾਲਟੈਨ ਦੇਖੋ ਵੀ ਤੁਸੀਂ ਖੁਦ ਹੀ ਇੰਜੋਏ ਕਰੋ ਕਿੱਦਾਂ ਕਿੱਦਾਂ। ਕਹਿੰਦਾ ਮੈਨੂੰ ਟੈਲੀਵਿਜ਼ਨ ਲੈ ਦੇ ਵੀ ਤਸਵੀਰਾਂ ਬੋਲਦੀਆਂ। ਰੇਡੀਓ ਇੱਥੇ ਸ਼ਾਇਦ ਪੈਂਦੇ ਹੋਣੇ ਆ, ਲਾਈਟਾਂ ਚੱਲ ਰਹੀਆਂ, ਚੱਕੀ ਵੀ ਆ ਬਈ, ਲੋਕ ਲਾ ਰੱਖੇ ਇੱਧਰ ਤਾਂ। ਸੁੰਨਾ ਜਿਹਾ ਹੋ ਰਿਹਾ ਹੋਇਆ ਪਿਆ ਯਾਰ ਕੰਮ। ਇਹ ਗਊਆਂ ਦੀਆਂ ਨਸਲਾਂ ਹਰਿਆਣਾ ਦੀ ਲਾਲ ਸਿੰਧੀ, ਥਾਰ ਪਾਰਕਰ, ਗਿਰ, ਨੀਲੀ ਰਾਵੀ, ਜਾਫਰਾ ਜਾਫਰਾਬਾਦੀ। ਇੱਧਰ ਹੈਗੀ ਆ ਜੀ ਮੁਰਾਹਾ, ਸਾਹੀਵਾਲ। ਕਹਿੰਦਾ ਅਣਵੰਡੇ ਭਾਰਤ ਦੇ ਮਿੰਟਗੁਮਾਰੀ ਖੇਤਰ ਵਿੱਚ ਪਾਈ ਜਾਂਦੀ ਹੈ। ਚਲੋ ਜੀ, ਬਹੁਤਾ ਨਹੀਂ ਆਪਾਂ ਇੱਥੇ ਰੁਕਦੇ। ਉੱਪਰ ਵੀ ਹੈਗਾ ਯਾਰ, ਉੱਪਰ ਲਾਈਟ ਵਗੈਰਾ ਲੱਗੀ ਵੀ ਆ, ਦੇਖ ਕੇ ਆਈਏ। ਚਲੋ ਟਾਈਮ ਹੋਇਆ ਪਿਆ ਰਿੜਕਣ ਦਾ, ਜਦ ਆਪਾਂ ਲੇਟ ਹੋ ਗਏ ਤੇ ਰਿੜਕ ਲਈ ਹੋਵੇ, ਕੀ ਪਤਾ ਨਹੀਂ ਲੱਸੀ ਬਣਾ ਲਈ ਹੋਵੇ। ਇੱਥੇ ਬਈ ਪੈਂਦੇ ਹੋਣਗੇ ਬਈ, ਮੰਜਾ ਪਿਆ, ਬਿਸਤਰਾ ਪਿਆ। ਇੱਥੇ ਜਿਹੜੇ ਇੱਥੇ ਸੇਵਾਦਾਰ ਨੇ ਉਹ ਆਪਦਾ ਪੈਂਦੇ ਰਾਤ ਨੂੰ। ਇੱਦਾਂ ਦਾ ਵੀ ਉੱਪਰ ਬਣਿਆ ਹੋਇਆ। ਤੇ ਇੱਧਰ ਵੀ ਸੇਮ ਹੀ ਚੀਜ਼ ਹੋਣੀ ਆ, ਵੀ ਜ਼ਿਆਦਾ ਫਰਕ ਨਹੀਂ ਹੋਣਾ। ਆਪਾਂ ਉੱਧਰ ਕਹਿੰਦੇ ਸੀ ਨਾ ਤੁਹਾਨੂੰ ਜਾ ਕੇ ਆਵਾਂਗੇ। ਉਹ ਬਾਈ ਬੈਠਾ ਜਿਹੜਾ ਤੁਹਾਨੂੰ ਮੈਂ ਕਹਿੰਦਾ ਸੀਗਾ, ਸ਼ਾਇਦ ਇੱਥੇ ਪੈਂਦਾ ਹੋਊਗਾ ਜਿਹੜਾ। ਉੱਪਰ ਉੱਪਰ ਜਾਣ ਨੂੰ ਰਸਤਾ ਨਹੀਂ ਹੈਗਾ ਭਰਾਵੋ, ਕੰਧ ਟੱਪ ਕੇ ਤਾਂ ਜਾ ਨਹੀਂ ਸਕਦੇ। ਬਾਈ ਚੱਲ ਗਿਆ ਯਾਰ ਆਪਣੇ ਉਹਦੇ ਨੂੰ, ਆਪਾਂ ਉਹਦੇ ਨਾਲ ਗੱਲਬਾਤ ਕਰਦੇ। ਇੱਧਰ ਚੱਲਦੇ ਹਾਂ ਹੁਣ, ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀ ਗਊਸ਼ਾਲਾ। ਬਾਕੀ ਤਾਂ ਇਹ ਤਾਂ ਰਹਿ ਗਿਆ ਘੁੰਮਣ ਵਾਲੀ ਜਗ੍ਹਾ ਇਕੱਲੀ ਬੱਚਿਆਂ ਵਾਸਤੇ, ਚਲੋ ਇੰਜੋਏ ਕਰਨ ਆਉਂਦੇ ਨੇ। ਹੁਣ ਜਿਹਨੇ ਸੇਵਾ ਕਰਨੀ ਆ ਸੁਬਾਹ ਸੁਬਾਹ ਆ ਕੇ ਵਧੀਆ ਹਨਾ, ਜਿਹਨੂੰ ਮਨ ਨੂੰ ਆਪ ਨੂੰ ਸਕੂਨ ਮਿਲਦਾ ਵੀ ਆਪਾਂ ਸੇਵਾ ਕਰਨੀ ਆ ਗਊਆਂ ਦੀ ਆ ਕੇ, ਉਹ ਵੀ ਇੱਥੇ ਆ ਸਕਦਾ ਬਾਈ। ਕੋਈ ਜ਼ਰੂਰੀ ਨਹੀਂ ਹੈਗਾ ਇਕੱਲਾ ਘੁੰਮਣ ਫਿਰਨ ਵਾਲਾ ਬੰਦਾ ਹੀ ਆ ਸਕਦਾ। ਉਹੀ ਗੱਲ, ਨਾਲੇ ਪੁੰਨ ਨਾਲੇ ਫਲੀਆਂ ਦੋਨੇ ਥਾਵਾਂ ਤੇ, ਦੋਨੇ ਚੀਜ਼ਾਂ ਇੱਕ ਥਾਂ 'ਤੇ ਹੀ ਨੇ। ਇਹ ਦੇਖੋ ਬਾਈ, ਬਾਈ ਵਰਗੇ ਸੇਵਾ ਕਰ ਰਹੇ ਆ। ਬਹੁਤ ਲੰਮੀ ਚੌੜੀ ਫੈਲੀ ਹੋਈ ਆ, ਉਧਰ ਵੀ ਆ ਅੱਗੇ, ਇੱਧਰ ਵੀ ਹੈ। ਆਹ ਦੇਖੋ, ਬਾਈ ਨੇ ਸਪੀਕਰ ਲਾ ਰੱਖਿਆ ਉਧਰ ਗਾਣੇ ਸੁਣਨ ਵਾਸਤੇ। ਵਧੀਆ, ਨਾਲੇ ਇੰਜੋਇਮੈਂਟ, ਨਾਲੇ ਆਪਦਾ ਕੰਮ ਕਰੋ। ਕੋਈ ਵੀ ਕੰਮ ਕਰਨਾ, ਜਿੰਨਾ ਟਾਈਮ ਆਪਣਾ ਮਨ ਨਹੀਂ ਲੱਗਦਾ ਕੰਮ ਦੇ ਵਿੱਚ, ਓਨਾ ਟਾਈਮ ਆਪਾਂ ਤਰੱਕੀ ਨਹੀਂ ਪਾ ਸਕਦੇ ਕੰਮ 'ਚ। ਬਾਕੀ ਮਨ ਦੀ ਸੰਤੁਸ਼ਟੀ ਹੋਣੀ ਚਾਹੀਦੀ ਆ। ਆਹ ਦੇਖੋ ਬਈ ਗਊਆਂ ਇੱਧਰ। ਇੱਕ ਹੋਰ ਇਹਨਾਂ ਨੇ ਲਿਖ ਰੱਖਿਆ, ਗਾਂ ਯਾਰ ਬਾਹਰ ਫਿਰਦੀ ਆ, ਝਾਕ ਰਹੀ ਆਪਣੇ ਕਨੀ। ਚੱਲ ਆਪਾਂ ਬਾਹਲਾ ਦੂਰ ਨਹੀਂ ਜਾਵਾਂਗੇ ਇਹਦੇ ਲਵੇ। ਉਹ ਲਵੇ ਆ ਗਈ। ਚਲੋ ਚਲੋ। ਇੱਥੇ ਲਿਖਿਆ ਹੋਇਆ ਸੀ, ਇਹਨੂੰ ਪੜ੍ਹਨ ਵਾਸਤੇ ਆਇਆ ਸੀ ਮੈਂ। ਕਹਿੰਦਾ ਸਾਂਭ ਲਓ ਮਾਪੇ, ਰੱਬ ਮਿਲ ਜੂ ਆਪੇ। ਧਨ ਨਾਲ ਮੁੱਖ ਧਨ ਨਾਲ ਸੁੱਖ ਮਿਲਦਾ ਹੈ ਪਰ ਆਨੰਦ ਨਹੀਂ। ਸਹੀ ਗੱਲ ਹੈ ਬਾਈ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਜਾ ਸੁੱਖ ਹੋ ਘਰ ਜੇ ਮਾਇਆ, ਤੀਜਾ ਸੁੱਖ ਸੁਲੱਖਣੀ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ। ਯਾਨੀ ਸਾਰੇ ਇਕੱਲੇ ਇਕੱਲੇ ਜੀਵਨ ਹੈ ਤਾਂ ਆਨੰਦ ਹੈ ਅਤੇ ਮਿਹਨਤ ਹੈ ਤਾਂ ਜੀਵਨ ਹੈ। ਯਾਨੀ ਅੱਗੇ ਵੀ ਲਿਖੀਆਂ ਹੋਏ ਨੇ ਯਾਰ, ਆਪਾਂ ਜ਼ਿਆਦਾ ਲੰਮੀ ਵੀਡੀਓ ਨਹੀਂ ਬਣਾ ਸਕਦੇ, ਬਾਕੀ ਫਿਰ ਬੋਰ ਜਿਹੇ ਹੋਣ ਲੱਗ ਜਾਓਗੇ ਤੁਸੀਂ ਵੀ। ਆਪਾਂ ਅੱਗੇ ਜਾਂਦੇ ਜਾ, ਚਲੋ ਇੱਧਰ ਹੀ ਵਾਪਸੀ ਚੱਲਦੇ ਹਾਂ। ਵੀਡੀਓ ਬਾਈ ਦੇਖਿਓ, ਪੂਰੀ ਦੇਖਿਓ, ਤੇ ਜਿਸ ਤੱਕ ਤੁਸੀਂ ਪਹੁੰਚ ਹੀ ਚੁੱਕੇ ਹੋ, ਮਤਲਬ ਵੀਡੀਓ ਦੇਖਦੇ ਦੇਖਦੇ ਇੱਥੋਂ ਤੱਕ ਆ ਗਏ ਹੋ, ਹੁਣ ਵੀ ਦੇਖ ਰਹੇ ਹੋ, ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਮੈਨੂੰ ਵੀ ਹੌਸਲਾ ਮਿਲੂ ਵੀ ਅੱਗੇ ਵੀਡੀਓ ਹੋਰ ਬਣਾ ਕੇ ਪਾਵਾਂ ਤੇ ਇਹੋ ਜਿਹੀਆਂ ਥਾਵਾਂ 'ਤੇ ਪਹੁੰਚਦਾ ਹੋਵਾਂ ਜਿਹੜੀਆਂ ਪਿੰਡਾਂ ਵਿੱਚ ਬਣੀਆਂ ਹੋਈਆਂ ਆਪਣੇ, ਤੇ ਆਪਾਂ ਹਜੇ ਤੱਕ ਉੱਥੇ ਤਕਰੀਬਨ ਆਪਾਂ ਨੂੰ ਨਹੀਂ ਪਤਾ। ਠੀਕ ਹੈ, ਮੈਂ ਪਤਾ ਕਰਾਂ ਉੱਥੋਂ ਦੀ ਪਹੁੰਚਾਂ, ਵਿਜ਼ਿਟ ਕਰਾਂ ਤੇ ਤੁਹਾਨੂੰ, ਜੇ ਤੁਸੀਂ ਨਹੀਂ ਪਹੁੰਚ ਸਕਦੇ ਤੁਹਾਨੂੰ ਤਸਵੀਰ ਤਸਵੀਰਾਂ ਜਿਹੜੀਆਂ ਉਹ ਕੈਮਰੇ ਰਾਹੀਂ ਆਪਦੇ ਰਾਹੀਂ ਦਿਖਾ ਸਕਾਂ। ਬਾਈ ਤੋਂ ਪੁੱਛਿਆ ਮੈਂ ਕਿਹਾ ਇੱਥੇ, ਇਹ ਕਹਿੰਦੇ ਇੱਥੇ ਵਾਟਰ ਪਾਰਕ ਆ ਇੱਕ।
ਉਹ ਸਾਹਮਣੇ ਹੀ ਹੈ।
ਕਿਹੜੇ ਪਾਸੇ ਬਾਬਾ ਜੀ?
ਆਵੇ ਸਿੱਧੇ ਵਗ।
ਸਿੱਧਾ ਜਾ ਕੇ, ਠੀਕ ਹੈ। ਮੈਨੂੰ ਪਹਿਲਾਂ ਰਸਤੇ ਦਾ ਨਹੀਂ ਪਤਾ ਸੀ ਤੇ ਹੁਣ ਆਪਾਂ ਦੁਬਾਰੇ ਜਾ ਰਹੇ ਹਾਂ, ਦੇਖਦੇ ਹਾਂ ਕਿੱਥੇ ਹੈ, ਕਿੱਦਾਂ ਦਾ ਵਾਟਰ ਪਾਰਕ ਹੈ। ਇਹ ਗਰਮੀਆਂ 'ਚ ਜੇ ਤੁਸੀਂ ਆਉਣੇ ਹੋ ਤਾਂ ਵਾਟਰ ਪਾਰਕ ਦਾ ਆਨੰਦ ਵੀ ਇੱਥੇ ਲੈ ਸਕ ਲੈ ਸਕਦੇ ਹੋ। ਆਜੋ ਜੀ, ਦੇਖਦੇ ਹਾਂ। ਆਹ ਦੇਖੋ ਵੀ ਰਸਤੇ 'ਚ ਤੁਹਾਨੂੰ ਪਹਿਲਾਂ ਦਿਖਾ ਨਹੀਂ ਸਕਿਆ। ਇਹ ਟਿਕਟ ਇੱਥੋਂ ਪ੍ਰਾਪਤ ਕਰੋ, ਟ੍ਰੇਨ ਟਿਕਟ ਵੀਹ ਰੁਪਏ, ਹੁਣ ਪੱਚੀ ਕਰਤੀ ਕੱਟ ਕੇ, ਪੱਚੀ ਕਰ ਕਿਸ਼ਤ ਕਿਸ਼ਤੀ ਟਿਕਟ ਵੀ ਪੱਚੀ ਕਰਕੇ ਕੱਟ ਕੇ, ਵਾਟਰ ਪਾਰਕ ਦੇ ਦੋ ਸੌ ਰੁਪਏ ਤੁਹਾਡਾ। ਹੁਣ ਦੇਖਦੇ ਹਾਂ ਵਾਟਰ ਪਾਰਕ ਇੱਥੇ ਹੈ ਕਿੱਥੇ ਜੀ, ਉਹ ਦੇਖਦੇ ਹਾਂ ਬਾਈ। ਇੱਥੋਂ ਹੀ ਆਪਾਂ ਮੁੜ ਕੇ ਗਏ ਪਹਿਲਾਂ ਆ ਗਏ ਤੇ ਹੁਣ ਪਤਾ ਲੱਗਿਆ ਆਪਾਂ ਨੂੰ। ਠੀਕ ਆ ਬਾਈ ਜੀ, ਬੰਦ ਸੀ ਇਹ।
ਬੰਦ ਸੀ ਵਾਟਰ ਪਾਰਕ ਐਤਵਾਰ, ਸਿਰਫ ਫੈਮਿਲੀ। ਵਾਟਰ ਪਾਰਕ ਖੋਖਰ ਕਲਾਂ ਆ, ਪੜ੍ਹ ਲਿਓ ਬਈ, ਜ਼ਿਆਦਾ ਮੈਂ ਹੁਣ ਜੇ ਪੜ੍ਹੂੰਗਾ ਤਾਂ ਥੋੜ੍ਹਾ ਜਿਹਾ ਲੰਮਾ ਹੋ ਜੂ ਕੰਮ। ਖਾਣ ਪੀਣ ਵਾਲੀਆਂ ਚੀਜ਼ਾਂ ਵਾਟਰ ਪਾਰਕ ਇੱਧਰ ਨਾਲ ਲੈ ਆਉਣ, ਇੱਦਾਂ ਦਾ ਲਿਖਿਆ ਹੋਇਆ। ਇੱਥੋਂ ਟਿਕਟ ਮਿਲਦੀ ਹੋਣੀ ਆ ਇਹਦੇ ਅੰਦਰ ਆ। ਇਹ ਗਰਮੀਆਂ 'ਚ ਸਟਾਰਟ ਕਰਦੇ ਹੋਣੇ ਆ ਬਾਈ ਜੀ। ਇੱਦਾਂ ਦਾ ਬਣਿਆ ਹੋਇਆ ਅੰਦਰੋਂ, ਅੱਜ ਬੰਦ ਆ। ਚਲੋ ਬਈ, ਲੋਕ ਲੱਗਿਆ ਹੋਇਆ ਸੀ। ਚਲੋ ਚੱਲਦੇ ਆਂ ਜੀ ਵਾਪਸ। ਇੱਕ ਕਿਸ਼ਤੀ ਹੋਰ ਖੜੀ ਆ ਬਈ ਇੱਧਰ। ਇਹ ਆਪਣੀ ਵੇਟ ਕਰੀ ਜਾਂਦੇ ਆ, ਦੇਖੀ ਜਾਂਦੇ ਆਪਣੇ ਵੀ ਆ ਗਿਆ ਬਾਈ ਮੁੜ ਕੇ ਦੁਬਾਰੇ ਫੇਰ। जिनको माँ का दूध न मिलता, गऊ का दूध मिल पिलाते हैं। गौ माता के दूध को पीकर बच्चे जीवन पाते हैं। ਠੀਕ ਹੈ ਜੀ। ਸਾਈਕਲ ਖੜਾ ਉੱਥੇ ਲਾ ਗਿਆ ਸੀ ਮੈਂ ਸਾਈਕਲ ਆਪਣਾ, ਲੌਕ ਕਰਤਾ ਸੀ। ਚਲੋ ਚੱਲਦੇ ਹਾਂ ਜੀ ਵਾਪਸ। ਇਹਨਾਂ ਦੇ ਬੋਰਡ ਤੇ ਲਿਖਿਆ ਸੀ ਜਦੋਂ ਬਾਹਰ ਨਿਕਲਣ ਲੱਗੇ, ਕੀ ਪਾਇਆ ਕੀ ਗਵਾਇਆ, ਕਿੰਨਾ ਆਪਣਾ ਫਰਜ਼ ਨਿਭਾਇਆ, ਜਾਣ ਵਾਲਿਆ ਦੱਸ ਕੇ ਜਾਵੀਂ, ਧੰਨਵਾਦ ਤੇਰਾ ਫਿਰ ਵੀ ਆਵੀਂ। ਠੀਕ ਹੈ ਜੀ। ਤੇ ਜੀ ਚੱਲੇ ਜੀ ਆਪਾਂ ਵਾਪਸ। ਤੇ ਬਾਕੀ ਵੀਡੀਓ ਨੂੰ ਕਰਿਓ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ। ਅੱਜ ਮੈਂ ਕਈ ਵਾਰੀ ਕਹਿਤਾ ਵੀਡੀਓ ਦੇ ਵਿੱਚ, ਕਿਉਂਕਿ ਰਿਕੁਐਸਟ ਹੀ ਆ ਬਾਈ ਜੀ, ਜੇ ਤੁਸੀਂ ਸਾਥ ਦੋਗੇ ਤਾਂ ਹੀ ਆਪਣਾ ਅੱਗੇ ਹੋਰ ਵੀਡੀਓ ਬਣਾਉਣ ਵਾਸਤੇ ਮਨ ਕਰੂਗਾ, ਐਪਰੀਸ਼ੀਏਸ਼ਨ ਮਿਲੂਗੀ ਮੈਨੂੰ। ਠੀਕ ਹੈ, ਤੇ ਨਵੀਆਂ ਨਵੀਆਂ ਥਾਵਾਂ ਆਪਾਂ ਸਾਈਕਲ ਤੇ ਘੁੰਮਾਂਗੇ। ਧੰਨਵਾਦ ਜੀ। ਤੇ ਬਾਕੀ ਵਾਪਸੀ ਦੀ ਵੀਡੀਓ ਨਹੀਂ ਪਾਵਾਂਗਾ ਵਿੱਚ, ਕੱਲਾ ਤੁਹਾਨੂੰ ਜਿਹੜੇ ਆਪਣੇ ਕਿਲੋਮੀਟਰ ਅੱਜ ਚੱਲਿਆ ਸਾਈਕਲ ਆਪਣਾ, ਉਹਦਾ ਸਕਰੀਨਸ਼ਾਟ ਲਾਸਟ ਤੇ ਸ਼ੇਅਰ ਕਰ ਦੂੰਗਾ, ਤੇ ਉਹ ਤੁਸੀਂ ਵੇਖ ਲਿਓ ਵੀ ਕਿੰਨੇ ਕਿਲੋਮੀਟਰ ਚੱਲਿਆ। ਪਲੱਸ ਆਪਣਾ ਅੱਜ ਦਸ ਕਿਲੋਮੀਟਰ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਮਿਸ ਹੋ ਗਿਆ ਵਿੱਚ ਦੀ, ਤੇ ਉਹ ਤੁਸੀਂ ਐਡ ਕਰਕੇ ਦੇਖ ਸਕਦੇ ਹੋ ਵੀ ਆਪਣਾ ਮੌੜ ਤੋਂ ਜਿਹੜੀ ਖੋਖਰ ਕਲਾਂ ਦੀ ਗਊਸ਼ਾਲਾ ਉਹ ਕਿੰਨੇ ਕਿਲੋਮੀਟਰ ਪੈਂਦੀ ਹੈ। ਧੰਨਵਾਦ ਜੀ ਵੀਡੀਓ ਵੇਖਣ ਲਈ। ਓਕੇ ਜੀ, ਸ਼ੁਕਰੀਆ।